ਠੀਕ ਹੈ ਪੁੱਤ?
ਲੱਤਾਂ ਤਾਂ ਰੱਖੀ ਜਾਂਦੇ, ਲੱਤਾਂ ਤਾਂ ਰੱਖੀ ਜਾਂਦੇ।
ਲੱਤਾਂ ਤਾਂ
ਕੁਛ ਨਹੀਂ ਹੋਇਆ, ਟੈਨਸ਼ਨ ਲੈ, ਕੁਛ ਨਹੀਂ, ਸੈੱਟ ਸੈੱਟ।
ਕੁਛ ਨਹੀਂ ਹੋਇਆ, ਸੈੱਟ ਹੈ।
ਫੋਨ ਕਰਿਆ ਯਾਰ, ਮੈਂ ਆਪੇ ਗੱਡੀ ਛੱਡ ਕੇ ਆਓ ਯਾਰ।
ਆ ਪਿੱਛੇ ਹਸਪੀਟਲ ਹੈਗਾ ਨਾਲ ਹੀ
ਆਓ ਗੱਡੀ ਮੋੜ ਲਾ, ਆਓ ਬੇਟਾ, ਛੱਡ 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 ਛੱਡ।
ਗੱਡੀ ਗੱਡੀ ਅੱਗੇ ਅੱਗੇ, ਅਗਲੇ ਅਗਲੀ ਭਾਜੀ ਭਾਜੀ ਗੱਡੀ ਉਧਰ ਉਧਰ ਆ ਗਈ ਗੱਡੀ ਭਾਜੀ, ਹੋ ਗਈ।
ਗੱਡੀ ਤੋਂ
ਓਏ ਆਪਣੀ ਗੱਡੀ ਮੋੜੋ।
ਆ ਜਾਓ, ਮੁੜੀ ਮੁੜੀ।
ਅਗਲੀ ਗੱਡੀ ਮੋੜ ਦੋ।
ਬੱਚੇ ਦੇ ਸੱਟ ਵੱਜ ਗਈ ਆ।
ਉਹ ਗੱਡੀ ਮੋੜ ਯਾਰ, ਗੱਡੀ ਲਿਆਓ।
ਕੀ ਕੀ ਹੋਇਆ? ਕੀ ਹੋਇਆ?
ਆਪ ਕੁੱਤਾ ਆ ਗਿਆ, ਕੁੱਤਾ ਆ ਗਿਆ, ਕੁੱਤਾ ਆ ਗਿਆ।
ਕੁੱਤਾ ਆ ਗਿਆ। ਓ ਆਪਣੀ ਗੱਡੀ ਮੋੜੋ ਯਾਰ, ਆਪਣੀ ਗੱਡੀ ਮੋੜੋ।
ਮੁੜ ਗਈ, ਮੁੜ ਗਈ, ਮੁੜ ਗਈ।
ਉਹ ਉਹਦੇ ਮੈਂ ਇਹਦੇ ਪਿਛਲੇ ਪਾਸੇ ਕਰਾ ਦੋ ਆ ਪਿਛਲੇ ਪਾਸੇ।
ਆਜੋ ਆਜੋ ਆਜੋ। ਉਹ ਤਾਕੀ ਖੋਲੋ ਬੱਚੇ ਨੂੰ। ਉਹ ਘਰ ਦੇ ਨਾਲ ਕੋਲ ਬੇਟਾ, ਤੁਸੀਂ ਹਸਪੀਟਲ ਛੱਡ ਕੇ ਆਓ। ਛੇਤੀ ਛੇਤੀ ਛੇਤੀ, ਮੈਂ ਨਾਲ ਚੱਲਦਾ ਵੀਰੇ। ਉੱਥੇ ਹਸਪੀਟਲ ਫੋਨ ਕਰੋ। ਕੀ ਗੱਲ ਕੀ ਹੋਈ ਸੀ ਬੇਟਾ? ਗੱਲ ਕੀ?
ਕੁੱਤਾ ਆ ਗਿਆ ਗਾੜੀ ਸਰ।
ਚਲੋ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਬੇਟਾ, ਨਾਲ ਵਾਹਿਗੁਰੂ ਭਲਾ ਕਰੀ ਬਾਬਾ। ਕੋਈ ਨਹੀਂ, ਕੋਈ ਨਹੀਂ। ਓਏ ਇੱਕ ਰੀ ਓਏ ਓਏ ਓ ਕੈਸ਼ ਫੜਾ।
ਉਹ ਕੈਸ਼ ਲਈ, ਬੈਗ ਲਈ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਹਾਂਜੀ ਹਾਂਜੀ, ਪਹਿਲੇ ਪਹਿਲੇ
ਜਾਓ ਜਾਓ ਵੀਰੇ, ਹਸਪੀਟਲ ਆ ਹਸਪੀਟਲ। ਅਮਨ ਵੀਰੇ, ਤੁਸੀਂ ਸਾਡੇ ਨਾਲ ਆਓ। ਹਾਂ ਹਾਂ ਹਾਂ, ਕੋਈ ਜਾਓ ਜਾਓ।
ਜਾ ਨਾਲ ਬਹਿ।
ਸਰਕਾਰੀ ਹਸਪਤਾਲ ਸਿੱਧਾ।
ਜਿਹੜਾ ਹਸਪੀਟਲ ਨੇੜੇ।
ਸਰਕਾਰੀ ਹਸਪਤਾਲ ਨਹੀਂ, ਪ੍ਰਾਈਵੇਟ ਲੈ ਕੇ ਜਾਓ ਵਧੀਆ। ਉਹ ਤੂੰ ਠੀਕ ਆ, ਠੀਕ ਹੋਇਆ Mankirat Aulakh.
Mankirat Aulakh ਲਗਾਤਾਰ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਸੇਵਾ ਕਰਦੇ ਨਜ਼ਰ ਆ ਰਹੇ ਨੇ, ਤਾਂ ਅਜਿਹੇ ਦੇ ਵਿੱਚ ਪੰਜਾਬੀ ਗਾਇਕ ਨੇ ਇੱਕ ਜ਼ਖਮੀ ਬੱਚੀ ਦੀ ਸਹਾਇਤਾ ਕੀਤੀ ਹੈ। ਇੱਕ ਜ਼ਖਮੀ ਬੱਚੀ ਜੋ ਰੋਡ ਦੇ ਉੱਪਰ ਡਿੱਗ ਪੈਂਦੀ ਹੈ, ਜੋ ਬੇਹੋਸ਼ ਹੋ ਜਾਂਦੀ ਹੈ, ਤਾਂ Mankirat Aulakh ਨੂੰ ਜਦੋਂ ਪਤਾ ਲੱਗਦਾ ਤਾਂ ਤੁਰੰਤ ਆਪਣੀ ਟੀਮ ਦੇ ਨਾਲ ਉੱਥੇ ਪਹੁੰਚ ਜਾਂਦੇ ਨੇ ਤੇ ਬੱਚੀ ਨੂੰ ਪਹਿਲਾਂ ਤਾਂ ਸਹਾਇਤਾ ਦੇਣ ਦੀ ਉੱਥੇ ਕੋਸ਼ਿਸ਼ ਕਰਦੇ ਨੇ ਤੇ ਬਾਅਦ ਵਿੱਚ ਉਸੇ ਬੱਚੀ ਨੂੰ ਚੁੱਕ ਕੇ ਆਪਣੀ ਗੱਡੀ ਵਿੱਚ ਬਿਠਾਉਂਦੇ ਨੇ। ਤਾਂ ਦੱਸ ਦਈਏ ਕਿ Mankirat Aulakh ਪੰਜਾਬੀ ਗਾਇਕ ਲਗਾਤਾਰ ਇਸ ਵਕਤ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਜਿੱਥੇ ਕਿ ਸੇਵਾ ਕਰਦੇ ਨਜ਼ਰ ਆ ਰਹੇ ਨੇ, ਤਾਂ ਉੱਥੇ ਹੀ ਅੱਜ ਉਹਨਾਂ ਨੇ ਅੰਮ੍ਰਿਤਸਰ ਵਾਲੇ ਇਲਾਕੇ ਦੱਸਿਆ ਜਾ ਰਿਹਾ ਘਟਨਾ ਵਾਪਰਦੀ ਹੈ ਕਿ ਇੱਕ ਬੱਚੀ ਜੋ ਕਿ ਸੜਕ ਉੱਪਰ ਡਿੱਗ ਪੈਂਦੀ ਹੈ। ਦਰਅਸਲ ਇਹ ਵੀ ਦੱਸਿਆ ਜਾ ਰਿਹਾ ਕਿ ਕੋਈ ਰੋਡ ਹਾਦਸਾ ਹੋਇਆ ਸੀ, ਤਾਂ ਰੋਡ ਹਾਦਸੇ ਤੋਂ ਬਾਅਦ ਇਹ ਬੱਚੀ ਜਿਹੜੀ ਕਿ ਹੈ ਮੋਟਰਸਾਈਕਲ ਤੋਂ ਡਿੱਗਦੀ ਹੈ, ਤਾਂ ਉਸ ਤੋਂ ਬਾਅਦ ਉਹਦੇ ਸੱਟ ਵੀ ਲੱਗਦੀ ਹੈ, ਸਿਰ ਉੱਪਰ ਸੱਟ ਲੱਗਦੀ ਹੈ, ਤਾਂ ਜਿਹੇ ਦੇ ਵਿੱਚ ਉਸ ਦੇ ਨਾਲ ਇੱਕ ਹੋਰ ਬੱਚੀ ਹੁੰਦੀ ਹੈ, ਤਾਂ Mankirat Aulakh ਇਸ ਜ਼ਖਮੀ ਬੱਚੀ ਨੂੰ ਚੁੱਕਦੇ ਹੋਏ ਨਜ਼ਰ ਆਉਂਦੇ ਨੇ, ਚੁੱਕ ਕੇ ਭੱਜਦੇ ਹੋਏ ਨਜ਼ਰ ਆਉਂਦੇ ਨੇ ਤੇ ਫਿਰ ਆਪਣੀ ਗੱਡੀ ਦੇ ਵਿੱਚ ਬਿਠਾਉਂਦੇ ਵੀ ਨਜ਼ਰ ਆਉਂਦੇ ਨੇ ਤੇ ਹਸਪਤਾਲ ਲਈ ਭੇਜਦੇ ਨੇ। ਨਾਲ ਉਸ ਬੱਚੀ ਦੇ ਨਾਲ ਜਿਹੜੀ ਬੱਚੀ ਹੁੰਦੀ ਹੈ, ਜੋ ਸਾਥੀ ਹੁੰਦੇ ਆ, ਉਹਨਾਂ ਨੂੰ ਹੌਸਲਾ ਦਿੰਦੇ ਵੀ ਨਜ਼ਰ ਆਉਂਦੇ ਨੇ ਕਿ ਬੱਚੀ ਬਿਲਕੁਲ ਜੋ ਜ਼ਖਮੀ ਬੱਚੀ ਉਹ ਠੀਕ ਹੋ ਜਾਵੇਗੀ। ਇਸ ਤੋਂ ਇਲਾਵਾ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਵਿੱਤੀ ਸਹਾਇਤਾ ਵੀ ਜਿਹੜੀ ਕਿ ਆ ਉਹ ਵੀ ਮਦਦ ਕਰਦੇ ਨੇ। ਤਾਂ Mankirat Aulakh ਇਸ ਵਕਤ ਲਗਾਤਾਰ ਹੜ੍ਹ ਪ੍ਰਭਾਵਿਤ ਇਲਾਕਿਆਂ ਦੀ ਸੇਵਾ ਕਰਦੇ ਨਜ਼ਰ ਆ ਰਹੇ ਨੇ। ਤਾਂ ਅਜਿਹੇ ਦੇ ਵਿੱਚ ਇੱਕ ਹਾਦਸਾ ਹੁੰਦਾ ਹੈ, ਅੰਮ੍ਰਿਤਸਰ ਦੀ ਘਟਨਾ ਦੱਸੀ ਜਾ ਰਹੀ ਹੈ। ਅੰਮ੍ਰਿਤਸਰ ਦੇ ਅਜਨਾਲਾ ਦੇ ਵਿੱਚ ਲਗਾਤਾਰ ਸੇਵਾ ਨਿਭਾ ਰਹੇ ਨੇ ਤੇ ਉੱਥੇ ਸੜਕ ਦੇ ਉੱਪਰ ਇਹ ਹਾਦਸਾ ਵਾਪਰਦਾ ਹੈ ਕਿ ਇੱਕ ਬੱਚੀ ਜਿਹੜੀ ਕਿ ਉਹ ਡਿੱਗੀ ਹੋਈ ਨਜ਼ਰ ਆਉਂਦੀ ਹੈ, ਜੋ ਇੱਕ ਮੋਟਰਸਾਈਕਲ ਤੋਂ ਡਿੱਗੀ ਦੱਸੀ ਜਾ ਰਹੀ ਹੈ। ਉਸ ਦੇ ਸਿਰ ਦੇ ਉੱਤੇ ਸੱਟ ਲੱਗਦੀ ਹੈ ਤੇ ਸੱਟ ਲੱਗਣ ਤੋਂ ਤੁਰੰਤ ਬਾਅਦ Mankirat Aulakh ਉੱਥੇ ਪਹੁੰਚਦੇ ਨੇ ਤੇ Mankirat Aulakh ਤੇ ਉਹਨਾਂ ਦੀ ਟੀਮ ਉਸ ਬੱਚੀ ਨੂੰ ਬਚਾਉਂਦੀ ਹੋਈ ਨਜ਼ਰ ਆਉਂਦੀ ਹੈ। ਉਸ ਬੱਚੀ ਨੂੰ ਗੋਦੀ ਚੁੱਕਿਆ ਜਾਂਦਾ ਆ, ਗੋਦੀ ਚੁੱਕ ਕੇ ਉਸ ਬੱਚੀ ਨੂੰ ਆਪਣੀ ਗੱਡੀ ਵੱਲ ਭੱਜਦੇ ਨਜ਼ਰ ਆਉਂਦੇ ਨੇ Mankirat Aulakh, ਤੇ ਉਸ ਤੋਂ ਬਾਅਦ ਉਸ ਗੱਡੀ 'ਚ ਬਿਠਾ ਕੇ ਬੱਚੀ ਨੂੰ ਬਾਅਦ ਦੇ ਵਿੱਚ ਵਿੱਤੀ ਸਹਾਇਤਾ ਵੀ ਕਰਦੇ ਨਜ਼ਰ ਆਉਂਦੇ ਨੇ ਕਿ ਨਾਲ ਉਸ ਬੱਚੀ ਦੇ ਨਾਲ ਜੋ ਵੀ ਹੁੰਦਾ ਆ, ਉਸ ਦੇ ਪਰਿਵਾਰਕ ਮੈਂਬਰ ਨੇ ਜਾਂ ਕੋਈ ਹੋਰ ਸਾਥੀ ਹੈ, ਤਾਂ ਉਸ ਨੂੰ ਹੌਸਲਾ ਦਿੰਦੇ ਵੀ ਨਜ਼ਰ ਆਉਂਦੇ ਨੇ। ਹਾਲਾਂਕਿ Mankirat Aulakh ਲਗਾਤਾਰ ਅਜਿਹੇ ਸੇਵਾ ਕਾਰਜ ਕਰ ਰਹੇ ਨੇ, ਤਾਂ ਇਸ ਵਕਤ ਉਹਨਾਂ ਨੇ ਇੱਕ ਬੱਚੀ ਦੀ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ ਹੈ, ਜੋ ਇੱਕ ਹਾਦਸੇ ਤੋਂ ਬਾਅਦ ਸੜਕ ਉੱਪਰ ਡਿੱਗਣ ਕਰਕੇ ਸਿਰ ਵਿੱਚ ਸੱਟ ਲੱਗਦੀ ਹੈ, ਜ਼ਖਮੀ ਹੁੰਦੀ ਹੈ, ਤਾਂ ਉਸ ਜ਼ਖਮੀ ਬੱਚੀ ਨੂੰ ਗੱਡੀ ਵਿੱਚ ਬਿਠਾ ਕੇ ਵਿੱਤੀ ਸਹਾਇਤਾ ਕਰਕੇ ਹਸਪਤਾਲ ਭੇਜਿਆ ਜਾਂਦਾ, ਉਸ ਦੇ ਇਲਾਜ ਕਰਵਾਉਣ ਦੀ ਕੋਸ਼ਿਸ਼ ਕਰਦੇ ਨਜ਼ਰ ਆਉਂਦੇ ਨੇ ਪੰਜਾਬੀ ਗਾਇਕ Mankirat Aulakh.
ਹਾਂ, ਕੁਛ ਨਹੀਂ ਬਚਾਇਆ, ਛੋਟੀ ਬੱਚੀ ਸੀ ਤੇ ਅਸੀਂ ਲੰਘ ਰਹੇ ਸੀ ਤੇ ਕੁੱਤਾ ਕਿਤੇ ਉਹਨਾਂ ਦੇ ਵਿੱਚ ਵੱਜਿਆ, ਮੋਟਰਸਾਈਕਲ ਕੱਲਾ ਸੜਕ ਤੇ, ਤੇ ਤਿੰਨ ਬੱਚੇ ਸੀ ਤੇ ਉਹ ਅਹ, ਮੈਨੂੰ ਲੱਗਦਾ ਕੋਈ ਦੰ- ਦੰਦਲ ਦੁੰਦਲ ਟਾਈਮ ਉੱਤੇ ਸਿਰ 'ਚ ਕੋਈ ਸੱਟ ਸੀ ਤੇ ਆ ਬਸ ਅਸੀਂ ਆਪਦੀ ਗੱਡੀ ਰੋਕ ਕੇ ਭੇਜਤੀ ਆ ਤੇ
ਹਾਂ ਜੀ। ਹੂੰ ਹੂੰ ਜੀ ਮਦਦ ਦੀ ਵੀ ਗੱਲ ਕਹੀ ਜਾ ਰਹੀ ਹੈ।
ਆ ਮਦਦ ਦਿੱਤੀ ਆ ਵੀਰੇ, ਮਦਦ ਆਪਾਂ ਤਾਂ ਸੇਵਾ ਕਰਨੀ ਆਏ ਨਾ।
ਜੀ ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ ਵੀਰੇ, ਓਕੇ ਓਕੇ।
ਹਾਂਜੀ ਹਾਂਜੀ ਹਾਂਜੀ, ਵਾਹਿਗੁਰੂ ਵਾਹਿਗੁਰੂ ਦੀ ਵਾਹਿਗੁਰੂ ਦੀ ਮਿਹਰ। ਹਾਂ।